ਜੀ ਫਰੈਂਡ, ਜੇਕਰ ਤੁਸੀਂ ਘੁੰਮਣ ਦੇ ਸ਼ੌਕੀਨ ਹੈਗੇ ਮੇਰੀ ਤਰ੍ਹਾਂ, ਕਿਸੇ ਹੋਰ ਕੰਟਰੀ 'ਚ ਜਾਂ ਕਿਸੇ ਹੋਰ ਪਲੇਸ ਤੇ ਹਨਾ, out of country border area ਜਾਂਦੇ ਹੋ ਤੁਸੀਂ ਹੋਰ, ਤਾਂ ਤੁਹਾਨੂੰ ਕੈਸ਼ ਕਰੰਸੀ ਨਾਲ ਰੱਖਣੀ ਪੈਂਦੀ ਹੈ, ਜਿਹੜੀ ਕਿ ਵੱਧ ਘੱਟ ਹੁੰਦੀ ਰਹਿੰਦੀ ਆ, ਜਿਹੜੀ ਕਿ ਬਹੁਤ ਡਿਫੀਕਲਟ ਹੈ। ਇੱਕ ਤਾਂ ਪ੍ਰਾਈਸ ਸਹੀ ਨਹੀਂ ਮਿਲਦਾ, ਰੇਟ ਨਹੀਂ ਸਹੀ ਮਿਲਦਾ, ਪਲੱਸ ਦੂਸਰਾ ਆਪ ਨੂੰ ਹਰ ਇੱਕ ਜਗ੍ਹਾ ਤੇ ਸੇਮ ਕਰੰਸੀ ਨਹੀਂ ਚੱਲਦੀ, ਯੂਐਸਡੀ ਡਾਲਰ ਰੱਖਣਾ ਪੈਂਦਾ ਤੇ ਉਹ 'ਚ ਐਕਸਚੇਂਜ 'ਚ ਚੇਂਜ ਕਰਾਉਣ 'ਚ ਪ੍ਰੋਬਲਮ ਹੁੰਦੀ ਆ। ਤਾਂ ਉਹਦੇ ਲਈ ਬੈਸਟ ਆ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਕਿ ਤੁਸੀਂ ਉਹ ਕੀ ਕਰ ਸਕਦੇ ਹੋ। ਤੁਸੀਂ ਨਿਓ ਬੈਂਕ ਦਾ ਅਕਾਊਂਟ ਲੈ ਸਕਦੇ ਹੋ। ਨਿਓ ਬੈਂਕ ਦਾ ਕਾਰਡ ਤੁਹਾਨੂੰ ਜਿਹੜਾ ਫੋਰੈਕਸ ਚਾਰਜ ਫ੍ਰੀ ਆ, ਸੱਤ ਲੱਖ ਤੱਕ ਦੀ T TCS tax collection source, ਮਤਲਬ ਕਿ ਜਿਹੜਾ ਕਿ ਤੁਸੀਂ ਪਰਚੇਜ ਕਰਦੇ ਹੋ ਸੱਤ ਲੱਖ ਤੱਕ ਦਾ ਤੁਹਾਨੂੰ ਇੱਕ ਸਾਲ ਦਾ ਟੈਕਸ ਨਹੀਂ ਪੈਂਦਾ ਉੱਤੇ। ਸੱਤ ਲੱਖ ਤੁਸੀਂ ਮੰਨ ਲਓ ਓਵਰਸੀਜ਼ ਸਪੈਂਡ ਕਰਦੇ ਹੋ ਤਾਂ ਤੁਹਾਨੂੰ ਉੱਤੇ ਕੋਈ ਵੀ ਫੋਰੈਕਸ ਚਾਰਜੇਸ ਨਹੀਂ ਪੈਂਦੇ। ਤਾਂ ਇਹਦੇ ਲਈ ਤੁਹਾਨੂੰ ਕੀ ਹੈ, ਨਿਓ ਦੀ ਵੈਬਸਾਈਟ ਤੇ ਜਾ ਕੇ ਐਪ ਡਾਊਨਲੋਡ ਕਰਨੀ।
niyo global ਹੈ, ਜਿਹੜੀ ਕਿ D C B ਤੇ ਐਕੁਇਟਸ ਬੈਂਕ ਨਾਲ ਕੰਮ ਕਰਦੀ ਹੈ। ਤੁਹਾਨੂੰ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਮੋਬਾਈਲ ਤੋਂ ਤੇ ਉਹਨਾਂ ਦੀ ਐਪ ਡਾਊਨਲੋਡ ਕਰਨੀ ਪਊਗੀ, ਜਿਸ ਤੋਂ ਤੁਸੀਂ ਆਪਣਾ ਅਕਾਊਂਟ ਓਪਨ ਕਰਨਾ, K Y C ਕਰਾਉਣੀ ਹੈ। K Y C ਬਹੁਤ ਈਜ਼ੀ ਹੈ, ਸਾਰੇ ਦਸ ਕੁ ਮਿੰਟਾਂ ਚੋਂ K Y C ਕਰ ਲੈਂਦੇ। ਪੈਨ ਕਾਰਡ, ਆਧਾਰ ਕਾਰਡ ਤੇ ਤੁਹਾਡਾ ਲਾਈਵ ਹੋਣਾ ਤੇ ਮਤਲਬ ਕਿ ਗੱਲਬਾਤ ਹੁੰਦੀ ਹੈ। ਤੁਹਾਨੂੰ ਕੁਝ ਕੁ ਸਵਾਲ ਪੁੱਛਣਗੇ ਦੋ ਚਾਰ, ਜੋ ਬੈਂਕਾਂ ਦਾ ਇੱਕ ਕ੍ਰਾਈਟੇਰੀਆ ਉਹ ਫੋਲੋ ਕਰਨਗੇ। ਤੁਹਾਨੂੰ ਇਹਦੇ 'ਚ ਕੋਈ ਵੀ ਇਸ਼ੂ ਨਹੀਂਗਾ, ਕਿਤੇ ਮਰਜ਼ੀ ਇਹ ਕਾਰਡ ਯੂਜ਼ ਕਰੋ। S B M ਤੇ D C B ਦੋ ਬੈਂਕਾਂ ਨਾਲ ਆਉਂਦਾ। S B M ਨਾਲ ਕ੍ਰੈਡਿਟ ਕਾਰਡ ਆਉਂਦਾ ਤੇ D C B ਨਾਲ ਇਹਨਾਂ ਦਾ ਡੈਬਿਟ ਕਾਰਡ ਆਉਂਦਾ। ਮੇਰੇ ਕੋਲ ਇਹਨਾਂ ਦਾ D C B ਦਾ ਬੈਂਕ ਦਾ ਡੈਬਿਟ ਕਾਰਡ ਆ, ਜਿਹੜਾ ਕਿ ਮੈਂ ਯੂਜ਼ ਕਰਦਾ traveling ਦੌਰਾਨ। ਕਿਤੇ ਵੀ ਤੁਸੀਂ ਬੱਸ 'ਚ, ਕਿਸੇ ਵੀ ਤੁਸੀਂ ਮੈਟਰੋ ਸਟੇਸ਼ਨ ਤੇ ਕੋਈ ਕਾਰਡ ਬਣਾਉਣ ਦੀ ਲੋੜ ਨਹੀਂ ਪੈਂਦੀ, ਸਿੱਧਾ ਟੱਚ ਐਂਡ ਟੱਚ ਦੇ ਨਾਲ, ਮਤਲਬ ਕਿ ਵਾਈਫਾਈ ਕਾਰਡ ਆ, ਤਾਂ ਕੋਈ ਵੀ ਤੁਹਾਨੂੰ ਕਰੰਸੀ ਚੇਂਜ ਕਰਾਉਣ ਦੀ ਲੋੜ ਨਹੀਂ। ਦੂਜਾ ਨੰਬਰ, ਕਰੰਸੀ ਤੁਹਾਨੂੰ ਮੰਨ ਲਓ ਜੇ ਤੇਈ ਰੁਪਏ ਕੋਈ ਚੱਲਦੀ ਆ, ਪੱਚੀ ਰੁਪਏ ਚੱਲਦੀ, ਪੰਜਾਹ ਚੱਲਦੀ ਆ, ਤਾਂ ਉਸੇ ਰੇਟ ਤੇ ਹੀ ਪਊਗੀ। ਇਹ ਨਹੀਂ ਕਿ ਉਹ ਤੋਂ ਦੋ ਰੁਪਏ ਤਿੰਨ ਰੁਪਏ ਮਹਿੰਗੀ ਪਊਗੀ ਜਾਂ ਕੋਈ ਫੋਰੈਕਸ ਚਾਰਜ ਪਊਗਾ। ਸਭ ਤੋਂ ਬੈਸਟ ਹੈ ਇਹ, ਜਿਹਨੇ traveling ਕਰਨੀ ਹੈ, ਜਿਹਨੇ ਬਾਹਰ ਅੰਦਰ ਇੱਧਰ ਉੱਧਰ ਘੁੰਮਣਾ ਤੇ ਜਿਹੜੇ ਬਾਹਰ ਰਹਿ ਰਹੇ ਆਲਰੇਡੀ, ਜਿਹਨੇ ਇੰਡੀਆ ਦਾ ਪੈਸਾ ਉੱਧਰ ਯੂਜ਼ ਕਰਨਾ ਐਮਰਜੈਂਸੀ 'ਚ, ਤਾਂ ਸਭ ਤੋਂ ਬੈਸਟ ਕਾਰਡ ਆ। ਇਹਨੂੰ ਈਜ਼ੀਲੀ ਤੁਸੀਂ ਓਪਨ ਕਰ ਸਕਦੇ ਹੋ niyo dot com ਤੇ ਜਾ ਕੇ, ਇਹਦੀ ਐਪ ਡਾਊਨਲੋਡ ਕਰਕੇ। ਤੁਸੀਂ ਇਹ Q R scanner ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ, Q R scanner, ਇਹਨੂੰ ਸਕੈਨ ਵੀ ਕਰ ਸਕਦੇ ਹੋ ਮੇਰੇ ਫੋਨ ਤੋਂ, ਇੱਥੋਂ ਡਾਊਨਲੋਡ ਹੋ ਜਾਣੀ ਹੈ, ਨਹੀਂ ਤਾਂ ਤੁਸੀਂ ਆਪ ਸਾਈਟ ਤੇ ਆ ਕੇ ਡਾਊਨਲੋਡ ਕਰ ਸਕਦੇ ਹੋ। ਇਹ ਫੀਚਰਸ ਕੀ ਹੈ ਸਟੂਡੈਂਟਸ ਲਈ, ਦੇਖ ਲਓ। ਸਟੂਡੈਂਟਸ ਆਪਣੇ ਫੰਡ ਚੋਂ, ਜਿਹੜੀ ਸਟੂਡੈਂਟਸ ਲੋਨ ਆ, ਉਹ ਚੋਂ ਆਪਣੇ ਪੈਸੇ ਯੂਜ਼ ਕਰ ਸਕਦੇ ਆ। Studying abroad, save up to one lakh on international spend, get your card free. ਇੱਥੇ ਫਿਰ ਤੁਹਾਨੂੰ ਐਪ ਡਾਊਨਲੋਡ ਹੀ ਕਰਨੀ ਪੈਣੀ, ਉਹ ਤੇ ਅਕਾਊਂਟ ਓਪਨ ਕਰਨਾ ਪੈਣਾ। ਫਿਰ ਪ੍ਰੋਡਕਟ ਕੀ ਇਹਨਾਂ ਕੋਲ? ਜ਼ੀਰੋ ਫੋਰੈਕਸ ਕਾਰਡ ਚਾਰਜ ਆ, ਫਲਾਈਟਸ ਬੁਕਿੰਗ ਕਰਦੇ, ਵੀਜ਼ਾ ਵੀ ਬੁੱਕ ਕਰਵਾਉਂਦੇ ਆ, ਇਹ ਸਭ ਕੁਝ ਕਰਦੇ ਆ। ਵੀਜ਼ਾ ਮੈਂ ਇਹਨਾਂ ਤੋਂ ਬਹੁਤ ਵਾਰੀ ਆਪਣਾ ਯੂਏਈ ਦਾ ਵੀਜ਼ਾ ਲਿਆ ਗਿਆ ਤੇ ਮੈਂ ਪਹਿਲਾਂ ਵੀ ਇਹਨਾਂ ਨੇ ਦੱਸਿਆ ਹੈ ਕਿ ਤੁਸੀਂ ਵੀਜ਼ਾ ਇੱਥੋਂ ਲੈ ਸਕਦੇ ਹੋ, ਵੀਜ਼ਾ ਟੂ ਫਲਾਈ ਇਹਨਾਂ ਦੀ ਵੈਬਸਾਈਟ ਆ। ਫਿਰ ਜੋ ਵੀ ਇਹਨਾਂ ਦੇ ਅਪਡੇਟਸ ਹੈ, ਜੋ ਇਹਨਾਂ ਦੇ ਹੋਰ ਹੈਲਪਿੰਗ ਪੁਆਇੰਟਸ ਦਿੱਤੇ ਹੋਏ ਆ, ਹੈਲਪਿੰਗ ਵੇ ਦਿੱਤੇ ਹੋਏ ਆ, ਤਾਂ ਤੁਸੀਂ ਉਹ ਸਾਰੇ ਯੂਜ਼ ਕਰ ਸਕਦੇ, ਦੇਖ ਸਕਦੇ ਹੋ। ਸਿੰਗਾਪੁਰ, ਦੁਬਈ, ਵੀਅਤਨਾਮ, ਇਹਨਾਂ ਦੇ ਡਾਕੂਮੈਂਟ ਪੂਰੇ ਕਰਕੇ ਤੁਸੀਂ ਵੀਜ਼ਾ ਈਜ਼ੀਲੀ ਲੈ ਸਕਦੇ ਹੋ। ਸਸਤੇ ਆ, ਕੋਈ ਜ਼ਿਆਦਾ ਮਹਿੰਗਾ ਨਹੀਂ।
ਸਭ ਇਹਨਾਂ ਨੇ ਦੱਸਿਆ ਹੈ ਕਿ ਕਿਸ ਟਾਈਪ ਦਾ single entry, double entry, dual entry, single entry, multiple entry ਸਭ ਦੱਸਿਆ ਹੋਇਆ ਤੇ ਕਿੰਨੇ ਟਾਈਮ ਲਈ ਤੁਹਾਨੂੰ ਵੀਜ਼ਾ ਚਾਹੀਦਾ ਸਭ। ਮਤਲਬ ਕਿ ਸਭ ਇੱਥੇ ਤੁਹਾਨੂੰ ਵੈਬਸਾਈਟ ਤੇ A to Z traveling ਦੇ ਲਈ ਕਾਰਡ, A T M ਔਰ ਜ਼ੀਰੋ ਬੈਲੈਂਸ ਅਕਾਊਂਟ ਹੈ ਇਹ, ਤੁਸੀਂ ਇੰਡੀਆ 'ਚ ਯੂਜ਼ ਕਰ ਸਕਦੇ ਹੋ ਤੇ ਕੋਈ ਤੁਹਾਨੂੰ 'ਚ ਬੈਲੈਂਸ ਮੇਨਟੇਨ ਕਰਨ ਦੀ ਜ਼ਰੂਰਤ ਨਹੀਂ। ਐਫ ਡੀ ਵੀ ਰੱਖ ਸਕਦੇ ਹੋ ਤੇ ਤੁਹਾਡਾ ਕ੍ਰੈਡਿਟ ਕਾਰਡ ਜਿੱਥੇ ਜਿੱਥੇ ਅਵੇਲੇਬਲ ਆ, ਉੱਥੇ ਕ੍ਰੈਡਿਟ ਕਾਰਡ S B M ਦਾ ਐਫ ਡੀ ਬੇਸ ਬਣਾ ਸਕਦੇ ਹੋ, ਜਿਹਦੇ ਫੋਰੈਕਸ ਚਾਰਜ ਜ਼ੀਰੋ ਆ। ਜੇਕਰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਅਗਲੀ ਵਾਰ ਹੋਰ ਕੁਝ ਲੈ ਕੇ ਮਿਲਦੇ ਹਾਂ। Bye bye.